ਹੈਲੋ YouTube family, ਤੇ ਅੱਜ ਬਣ ਰਹੇ ਆ ਆਲੂ ਵਾਲੇ ਪਰੌਂਠੇ। ਤੇ ਆਜੋ ਤੁਸੀਂ ਵੀ ਛਕੋ ਤਾਜੇ ਤਾਜੇ ਦੇਸੀ ਘਿਓ ਨਾਲ ਚੋਪੜ ਚੋਪੜ ਕੇ, ਤੇ ਨਾਲ ਮੱਖਣ ਰੱਖੋ, ਭਾਵੇਂ ਦਹੀਂ ਰੱਖੋ, ਤੇ ਆਜੋ ਤਲ ਤਲ ਕੇ ਖਵਾਈਏ ਤੁਹਾਨੂੰ ਵੀ ਪਰੌਂਠੇ। ਤੇ ਬਹੁਤ ਹੀ ਟੇਸਟੀ ਪਰੌਂਠੇ ਬਣ ਰਹੇ ਆ।
ਇਹ ਅੱਜ ਤੁਸੀਂ ਕਾਹਦੀ ਤਿਆਰੀ ਕਰਦੇ ਪਏ?
ਅੱਜ ਸਾਡੇ ਘਰੇ ਆਏ ਗੈਸਟ।
ਅੱਛਾ।
ਅਸੀਂ ਰੋਟੀ ਪਾਣੀ ਬਣਾ ਰਹੇ ਆ।
ਕੌਣ ਆਇਆ?
ਮੇਰੇ ਤਾਇਆ ਜੀ ਦੇ ਨੌ ਪੁੱਤ ਤੇ ਤਾਈ ਜੀ ਤੇ ਇੱਕ ਮੇਰਾ ਭਣੇਵਾਂ ਨਾਲ ਆਇਆ ਹੋਇਆ।
ਠੀਕ ਆ।
ਇੱਧਰ ਵੇਖੋ, ਦਾਲ, ਸਬਜੀ, ਚੌਲ, ਦਹੀਂ ਪੜਾਤਾ ਉੱਥੇ, ਚੌਲ ਦਹੀਂ ਪੜ ਗਿਆ।
ਹਾਂਜੀ, ਆ ਸੈਲਡ।
ਤੇ ਸਵੀਟ ਡਿਸ਼ ਦੇ ਵਿੱਚ ਬਣਾਈਆਂ ਸੀ ਅੱਜ ਸੇਵੀਆਂ।
ਠੀਕ ਆ।
ਹਾਂਜੀ, ਮੰਮੀ ਉਹਨਾਂ ਦਾ ਪਤਾ ਲੈਣ ਆਏ ਸੀ, ਨਾਲੇ ਸਾਨੂੰ ਮਿਲਣ ਆਏ ਆ।
ਹਾਂਜੀ।
ਤੇ ਹੁਣ ਅਸੀਂ ਬਸ ਫੁਲਕੇ ਲਾਉਣ ਲੱਗੇ ਆ। ਆਜੋ YouTube family, ਤੁਸੀਂ ਵੀ ਖਾ ਲਓ।
ਠੀਕ ਆ, ਆਵੇ ਆਉਨੇ ਆ।
ਚਾਹ ਪਾਣੀ ਅਸੀਂ ਪੀ ਲਿਆ ਸੀ, ਬਹੁਤ ਟਾਈਮ ਤੱਕ ਗੱਲਾਂ ਬਾਤਾਂ ਕੀਤੀਆਂ, ਬੜਾ ਮਜ਼ਾ ਆਇਆ। ਤੇ ਅੱਜ ਆਪਾਂ ਨੇ ਨੇਲ ਪੇਂਟ ਤਾਂ ਵਿਖਾ ਦੇ YouTube family ਨੂੰ।
ਸਹੀ ਗੱਲ ਆ। ਆਵੇ YouTube family, ਅਸੀਂ ਅੱਜ
ਇਹ ਕੋਮਲ ਨੇ ਨੇਲ ਪੇਂਟ ਲਾਈ ਅੱਜ ਪਿੰਕ ਪਿੰਕ। ਮੈਂ ਪਿੰਕ ਅੱਗੇ ਲਾ ਚੁੱਕੀ ਸੀ, ਇਸ ਕਰਕੇ ਮੈਂ ਆਹ ਵਾਲਾ ਕਲਰ ਲਾਇਆ।
ਹਾਂਜੀ। ਹਾਂਜੀ, ਇਹ ਵੀ ਕਲਰ ਬੜਾ ਸੋਹਣਾ ਲੱਗਦਾ ਨਾ।
ਹੂੰ, ਮੈਨੂੰ ਅੱਜ ਆਪਦੇ ਹੱਥ ਨਾ ਵਧੀਆ ਵਧੀਆ ਜਿਹੇ ਲੱਗਦੇ ਪਏ,
ਵਧੀਆ ਲੱਗਦੇ ਪਏ।
ਵਧੀਆ ਫੀਲ ਹੁੰਦਾ ਪਿਆ।
ਸਹੀ ਗੱਲ ਏ।
ਤੇ YouTube family ਆ ਜਾਓ, ਤੁਹਾਨੂੰ ਵੀ ਇਨਵਾਈਟ ਕਰਦੇ ਹਾਂ ਅਸੀਂ।
ਚਲੋ।
ਅੱਜ ਆਪਾਂ ਲੰਚ ਟਾਈਮ ਇਕੱਠਾ ਕਰਦੇ ਹਾਂ। ਕਿੰਨਾ ਟਾਈਮ ਹੋ ਗਿਆ? ਆਪਾਂ ਇੱਕ ਇੱਕ ਵਜੇ ਸ਼ੁਰੂ ਕੀਤਾ ਸੀ, ਢਾਈ ਕੁ ਵੱਜ ਗਏ ਨਾ।
ਹਾਂਜੀ, ਢਾਈ ਵੱਜ ਗਏ, ਸਹੀ ਗੱਲ ਹੈ।
ਚਲੋ ਜਲਦੀ ਬਾਤ ਫਿਰ। ਹੂੰ, ਸੁਣਾ ਦੇ YouTube family ਨੂੰ, ਤੇਰਾ ਵਲੌਗ ਪਾਵਾਂਗੀ ਸਵੇਰੇ, ਤੂੰ ਮਸ਼ਹੂਰ ਹੋ ਜਾਏਗਾ ਸਵੇਰੇ। ਰਿਆਨ ਆਇਆ ਅੱਜ ਸਾਡੇ ਕੋਲ, ਸੁਣਾ ਦੇ ਗੱਲਬਾਤ।
ਨਹੀਂ।
ਮੰਮਾ ਨੂੰ ਨਹੀਂ ਲੈ ਕੇ ਆਇਆ?
ਮੈਂ ਕੰਮ ਕਰਦੀ ਆ।
ਮੰਮਾ ਕੰਮ ਕਰਦੀ ਆ।
ਹੂੰ ਹੈ।
ਹੂੰ, ਤੇ ਪਾਪੇ ਨੂੰ ਨਹੀਂ ਲੈ ਕੇ ਆਇਆ ਨਾਲ?
ਉਹਦਾ ਹਿਮਾਚਲ ਚ ਹੈ।
ਹਿਮਾਚਲ ਗਿਆ ਏ?
ਹੂੰ।
ਹਿਮਾਚਲ ਚ ਕੀ ਪਹਾੜੀਆਂ ਤੇ ਪਹਾੜੀਆਂ ਤੇ ਘੁੰਮਣ ਗਿਆ ਏ?
ਸਾਡੇ ਸਰਾਂ ਦੇ ਸੰਦੇਸ਼ੋ।
ਨਾ, ਕੰਮ ਕਰਦਾ ਹੈ।
ਹੂੰ, ਕੰਮ ਨਹੀਂ ਕਰਦਾ ਉਹ, ਤੈਨੂੰ ਝੂਠ ਬੋਲ ਕੇ ਗਏ, ਉਹ ਘੁੰਮਣ ਗਏ ਆ।
ਨਾ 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 ਨਾ,
ਨਾ ਭਰਾਵਾ,
ਕੰਮ ਕਰਦਾ ਹੈ, ਮੈਂ ਤਾਂ ਆਪਦੀ ਅੱਖਾਂ ਦੇ ਨਾਲ ਵੇਖਿਆ ਉਹਨੂੰ।
ਕੰਮ ਤਾਂ ਮਾੜਾ ਮਾੜਾ ਆ, ਕਿਸੇ ਦਾ ਕੰਮ ਵਿਖਾਤਾ ਕਰਦੇ ਨੇ। ਉਹ ਪਤਾ ਕੀ ਕਰਦਾ ਉੱਥੇ ਬਾਅਦ ਚ ਉੱਥੇ ਫੋਟੋਆਂ ਮੈਨੂੰ ਪਾਈਆਂ ਉਹਨਾਂ ਨੇ, ਘੁੰਮਦੇ ਫਿਰਦੇ ਉੱਥੇ, ਇੰਜੋਏ ਕਰਦੇ, ਤੈਨੂੰ ਛੱਡ ਗਏ ਮੰਮੀ ਕੋਲੇ।
ਹੈਂ? ਹੈਂ?
ਹੋਰ ਫੋਟੋਆਂ ਵਿਖਾਵਾਂ?
ਕਿਆ ਵੇਖਾ? ਹਾਂ।
ਮੰਨ ਜਾਏਗਾ ਫਿਰ?
ਹਾਂ।
ਹਾਂ ਚੱਲ ਵਿਖਾਉਣੀ ਫੋਟੋਆਂ, ਇੱਕ ਮਿੰਟ। ਮੈਨੂੰ ਉਹਨੇ ਫੋਟੋਆਂ ਪਾਈਆਂ, ਉਹ ਤਾਂ ਮੈਨੂੰ ਤਾਂ ਆਪ ਜੈਲਸੀ ਹੋਣ ਡਈ, ਮੈਂ ਤਾਂ ਆਪ ਜਾਣਾ ਉੱਥੇ। ਆਪਾਂ ਦੋਵੇਂ ਨਾ ਚੱਲ ਗਏ, ਛਾਪਾ ਮਾਰ ਗਏ।
ਹਮ।
ਆਪਾਂ ਵੀ ਘੁੰਮਾਂਗੇ ਦੋਵੇਂ।
ਇਹ ਦੂਰ ਆ।
ਤੇ ਲੈ ਦੂਰ ਨੂੰ ਕੀ, ਆਪਾਂ ਟ੍ਰੇਨ 'ਚ ਬਹਿ ਕੇ ਚੱਲ ਜੰਨੇ।
ਟ੍ਰੇਨ ਕੀ
ਟ੍ਰੇਨ ਚੱਲ ਜਾਣੀ ਉੱਥੇ।
ਆਵੇ ਇੱਥੇ ਟ੍ਰੇਨ ਆਵੇ ਇੱਥੇ।
ਕਬਾੜੇ ਟ੍ਰੇਨ
ਨਹੀਂ, ਆਪਾਂ ਵਧੀਆ ਐ ਫਸਟ ਕਲਾਸ ਟ੍ਰੇਨ ਲਵਾਂਗੇ।
ਨਾ ਟ੍ਰੇਨ
ਹੈ।
ਇੱਥੇ ਚੜ ਜਾਣਾ ਆਪਾਂ, ਆਪਾਂ ਨੂੰ ਕਿਤੇ ਜਾਣ ਦੀ ਲੋੜ ਹੀ ਨਹੀਂ।
ਹੋਰ ਆਪਾਂ ਮਗਰ ਹੀ ਉਹਨਾਂ ਦੇ ਛਾਪਾ ਮਾਰਦੇ, ਬੁਲਟ ਟ੍ਰੇਨ ਤੇ ਚੱਲ ਜੰਨੇ ਆ।
ਬੁਲਟ ਟ੍ਰੇਨ ਲੈ ਬੁਲਟ।
ਆਵੇ ਇੱਥੇ ਬੁਲਟ ਟ੍ਰੇਨ ਵੀ ਆਉਂਦੀ ਆ।
ਤੂੰ ਹਾਂ ਕਰ, ਆਪਣੀ ਆਪਦੀ ਟ੍ਰੇਨ ਆ, ਮਾਸੀ ਦੀ ਟ੍ਰੇਨ ਆ। ਪੱਕੀ ਗੱਲ ਆ, ਚੱਲ ਗਏ? ਕਰਾ ਦਈਏ ਬੁੱਕ ਸ਼ੀਟਾਂ ਕਿੰਨੀਆਂ
ਬੜੀਆਂ।
ਆਪਣੀ ਦੋਵਾਂ ਦੀ?
ਮੈਨੂੰ ਨੀ ਲਿਆਣਾ,
ਬਾਕ
ਹੈ।
ਮੈਨੂੰ ਨੀ ਲਿਆਣਾ।
ਨਾ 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 ਨਾ, ਇਸ ਮਾਮਲੇ 'ਚ ਕੋਈ ਨਹੀਂ ਤੈਨੂੰ ਲਿਜਾਣਾ ਨਾ ਵੀ।
ਨਹੀਂ ਜਾਣਾ ਆਪਾਂ ਤੂੰ ਕੁਛ ਦਿਨਾਂ ਤਾਂ ਨਹੀਂ ਲੱਗਦਾ ਤੇ ਹੋਰ ਕਿਤੇ ਕੀ ਲਾਉਣਾ।
ਚਲੋ ਫਿਰ ਆਪਾਂ ਟਿਕਟਾਂ ਕਰਾਉਨੇ ਆ ਤੇ ਆਪਾਂ ਜਾਂਦੇ ਮਗਰ, ਠੀਕ ਆ? ਨਾਲੇ ਤੈਨੂੰ ਪ੍ਰੂਫ ਕਰਕੇ ਵਿਖਾਉਂਗੀ ਮੈਂ ਵੀ ਸੱਚ ਕਿ ਝੂਠ। Okay done, okay. ਤੇ YouTube family, ਹੁਣ ਅਸੀਂ ਆ ਗਏ ਮੰਮੀ ਦੇ ਘਰ ਤੇ ਦੇਖਦੇ ਆਂ ਬੂਟੇ ਕਿਵੇਂ ਸੁੱਕੇ ਕਿ ਕਿਵੇਂ। ਅੱਜ ਪਾਣੀ ਪਾਤਾ ਹੈ, ਮੋਟਰ ਚੱਲ ਰਹੀ ਆ, ਨਾਲ ਵਿਹੜਾ ਧੁੱਪ ਰਿਹਾ ਹੈ ਵੇਖੋ। ਤੇ ਕਾਫੀ ਹੱਦ ਤੱਕ ਬੂਟੇ ਬਚ ਗਏ ਆ, ਆਹ ਸੁੱਕ ਗਿਆ ਹੈ। ਤੇ ਪਹਿਲਾਂ ਮੀਂਹ ਜ਼ਿਆਦੇ ਪੈਂਦੇ ਸੀਗੇ, ਮੀਂਹ ਦਾ ਕਰਕੇ ਪਾਣੀ ਜ਼ਿਆਦਾ ਓਵਰ ਹੋ ਗਿਆ ਤੇ ਬਾਅਦ ਵਿੱਚ ਗਰਮੀ ਜ਼ਿਆਦਾ ਹੋ ਗਈ। ਜਿਵੇਂ ਪਾਣੀ ਆਉਣ ਕਰਕੇ ਹੁਮਸ ਹੁਣ ਬਹੁਤ ਜ਼ਿਆਦਾ ਵੱਧ ਗਿਆ ਹੈ। ਆਹ ਵਿਚਾਰਾ ਤਾਂ ਡਿੱਗ ਹੀ ਗਿਆ, ਕਿੱਡਾ ਸੋਹਣਾ ਬੂਟਾ ਲਮਕ ਹੀ ਗਿਆ। ਖਰੇ ਗਰਮੀ ਨਹੀਂ। ਐਲੋਵੇਰਾ ਕਿੰਨਾ ਸੋਹਣਾ ਹੋਇਆ, ਐਲੋਵੇਰਾ ਮੇਰਾ ਫੇਵਰਟ ਆ, ਮੈਂ ਲੈ ਕੇ ਜਾਊਂਗੀ ਐਲੋਵੇਰਾ। ਇੱਧਰ ਘਾਹ ਬਹੁਤ ਉੱਗ ਹੋਇਆ ਤੇ ਸਬਜ਼ੀਆਂ ਤਾਂ ਆਲਮੋਸਟ ਸੁੱਕ ਹੀ ਗਈਆਂ। ਦੁਪਹਿਰ ਖਿੜੀ ਤਾਂ ਬਹੁਤ ਹੀ ਜ਼ਿਆਦਾ ਥੱਲੇ ਤੱਕ ਖਿੜੀ ਪਈ। ਤੇ ਇੱਧਰ ਆ ਗਏ ਬਾਬਾ ਜੀ।
ਆਉਂਦਾ ਨਾਲ ਹੀ ਵਲੋਗ ਸ਼ੁਰੂ।
ਹੈ ਹੋਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬੜੀ ਟੌਰ ਸ਼ੌਰ ਕੱਢੀ ਹੋ, ਕਿਵੇਂ ਠਾਕਾ?
ਹੋਰ ਠੀਕ ਠਾਕ ਜੀ? ਉਹ ਮੈਂ ਚੱਲਿਆ ਸੀ ਸ਼ਹਿਰ।
ਮੈਂ ਠਾਕਾ ਠੁਕਾ ਤੇ ਨਹੀਂ ਲਵਾਊਗਾ?
ਨਹੀਂ ਨਹੀਂ, ਹਜੇ ਤਾਂ ਨਹੀਂ।
ਵਿਆਹ ਵਿਖਾ ਦੇ ਮੈਨੂੰ, ਜਦੋਂ ਗੋਡੇ ਗਾਡੇ ਰਹਿ ਗਏ ਫਿਰ ਵਿਖਾਉਣਾ ਹੀ।
ਇਹਨਾਂ ਵਿਖਾਵਾਂ।
ਹੂੰ।
ਠੀਕ ਹੈ।
ਤੇ ਬਾਕੀ ਅੰਦਰ ਦੀ ਸਾਰੀ ਸਫਾਈ ਸਫਾਈ ਲਗਭਗ ਹੋ ਗਈ ਹੈ। ਇਹ ਹੋ ਗਈ ਢਿੱਲੀ ਅੱਜ, ਮੰਮੀ ਬੇਸੁਰਤੀ ਪਈ ਹੋਈ ਹੈ।
ਸਤਿ ਸ੍ਰੀ ਅਕਾਲ।
ਸਫਾਈ ਫਿਰ ਵੀ ਵਧੀਆ ਹੈ, ਅੰਦਰ ਆ ਕੇ ਗੁੱਡ ਫੀਲ ਹੀ ਹੋਇਆ, ਐ ਨਹੀਂ ਲੱਗਾ। ਤੇ ਅੱਜ ਮੈਂ ਤੁਹਾਨੂੰ ਵਿਖਾਉਣੀ ਆਪਣਾ ਨਵਾਂ ਸੂਟ।
YouTube family, ਅੱਜ ਮੈਂ ਨਵਾਂ ਸੂਟ ਪਾਇਆ। ਵਾਹਵਾ ਦਿਨ ਹੋ ਗਏ ਸੀਪ ਕੇ ਆ ਗਿਆ ਸੀ, ਪਰ ਮੈਂ ਪਾਇਆ ਅੱਜ। ਇਹ ਵੀ ਸ਼ੇਪ ਗਲਾ ਬਣਿਆ ਹੋਇਆ ਹੈ, ਹੈਂਡ ਐਮਬ੍ਰੋਇਡਰੀ ਹੋਈ ਹੋਈ ਹੈ, ਮਿਰਰ ਵਰਕ ਆ। ਤੇ ਦੱਸਿਓ ਜਰੂਰ ਤੁਹਾਨੂੰ ਮੇਰਾ ਸੂਟ ਕਿਵੇਂ ਦਾ ਲੱਗਿਆ।
ਮੇਰਾ ਹੀ ਪੋਚਾ ਲੱਗਾ ਏ।
ਹੁਣ ਪੋਚਾ ਸੁੱਕ ਗਿਆ ਇੰਨੇ ਚਿਰ ਦਾ, ਤੂੰ ਤਾਂ ਗਿੱਲੇ ਪੋਚੇ ਤੇ ਹੀ ਆ ਗਿਆ।
ਮੈਂ ਦੋ ਮਿੰਟ ਦੋ ਮਿੰਟ ਪਹਿਲਾਂ ਅੰਦਰ ਵੜਿਆ, ਅੰਨਾ ਹੋ ਗਿਆ, ਤੁਰੇ ਹੀ ਫਿਰਦਾ।
ਦੋ ਉਸ ਗੱਲ ਨੂੰ ਤੱਕ ਮੈਂ ਕਿੰਨਾ ਦੋ ਮਿੰਟ ਤਾਂ ਇਹਨੂੰ ਆਏ ਨੂੰ ਹੋ ਗਿਆ।
ਹੋ ਜਾਓ ਪਰਾਂ।
ਉਦੋਂ ਬਾਅਦ ਮੈਂ ਤੇਰੇ ਨਾਲ ਲੜੀ ਵੀ ਤੂੰ ਵਲੌਗ ਗਲਤ ਬਣਾਇਆ।
ਤੁਹਾਡੇ ਨਾਲ ਜਿੱਤ ਸਕਦਾ।
ਤੇ ਇਹ ਕਮਰਾ ਵੀ ਬਿਲਕੁਲ ਸਾਫ ਸੁਥਰਾ ਹੈ, ਨੀਟ ਐਂਡ ਕਲੀਨ। ਮੇਰੇ ਤਾਂ ਇੱਕ ਹੀ ਲਾਈਟ ਜਗੀ, ਲਾਈਟਾਂ ਕਰਦੇ ਆ ਆਫ ਕਿਉਂਕਿ ਇੱਥੇ ਆਪਣਾ ਕੋਈ ਕੰਮ ਨਹੀਂਗਾ। ਬਹੁਤ ਵਧੀਆ, ਮੈਂ ਕਿਹਾ ਨਾਲੇ ਇਨਸਪੈਕਸ਼ਨ ਕਰਦੇ ਘਰ ਦੀ ਤੇ ਨਾਲੇ ਹੁਣ ਅਸੀਂ ਰੋਟੀ ਬਣਾਉਂਦੇ ਆ, ਰੋਟੀ ਬਣਾ ਕੇ ਖਾਂਦੇ ਆ। ਤੇ ਅੱਜ ਤੁਹਾਨੂੰ ਕਿਚਨ ਦਾ ਫੁੱਲ ਟੂਰ ਦਵਾਂਗੇ, ਹਨਾ ਕਿਚਨ।
ਹੂੰ।
ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਆ ਤੁਸੀਂ ਸਾਰੇ ਵਧੀਆ ਹੋਵੋਗੇ। ਅਸੀਂ ਤੇ ਅਸੀਂ ਸਾਰੇ ਬਿਲਕੁਲ ਠੀਕ ਠਾਕ ਆ। ਤੇ ਕੱਲ ਸੀ ਕੋਮਲ ਦਾ ਬਰਥਡੇ, ਅਸੀਂ ਕੱਲ ਸੈਲੀਬ੍ਰੇਟ ਨਹੀਂ ਕਰ ਸਕੇ। ਹਾਂ, ਤੇ ਅੱਜ ਅਸੀਂ ਕੱਲ ਕਿਉਂਕਿ ਗੈਸਟ ਆ ਗਏ ਸੀ ਘਰੇ, ਇਸ ਕਰਕੇ ਅਸੀਂ ਗੈਸ ਪ੍ਰੋਗਰਾਮ ਜਿਹੜਾ ਉਹ ਨਹੀਂ ਕਰ ਪਾਏ ਕੋਈ। ਤੇ ਅੱਜ ਅਸੀਂ ਚੱਲੇ ਆ ਕੁਛ ਨਾ ਕੁਛ ਲੈ ਕੇ ਆਉਣੇ ਗਿਫਟ ਵਗੈਰਾ ਕੋਮਲ ਵਾਸਤੇ। ਤੇ ਮੈਂ ਤੇ ਜਗਸਿਰ ਚੱਲਦੇ ਆ ਮੱਲਾਂ ਵਾਲੇ। ਅਸੀਂ ਆਏ ਹੋਏ ਸੀ ਮੰਮੀ ਕੋਲ, ਤੁਹਾਨੂੰ ਪਤਾ ਹੀ ਆ। ਤੇ ਕੱਲ ਕੋਮਲ ਤੇ ਖੁਸ਼ ਆਏ ਸੀ ਮੱਲਾਂ ਵਾਲੇ, ਇਹ ਲੈ ਗਏ ਕੇਕ ਤੇ ਆਪਣੇ ਸਮੋਸੇ ਵਗੈਰਾ। ਉਹ ਬਰਥਡੇ ਜਿਹੜਾ ਕੋਮਲ ਨੇ ਆਪਣੇ ਫੈਮਿਲੀ ਮੈਂਬਰ ਨਾਲ ਕੀਤਾ ਸੀ ਸੈਲੀਬ੍ਰੇਟ। ਔਰ ਹੁਣ ਮੈਂ ਕਿਹਾ ਛੋਟੀ ਜਿਹੀ ਸੈਲੀਬ੍ਰੇਸ਼ਨ ਇੱਕ ਅਸੀਂ ਵੀ ਰੱਖਦੇ ਆ। ਤੇ ਚੱਲੇ ਹੁਣ ਅਸੀਂ ਮੱਲਾਂ ਵਾਲੇ, ਆ ਕੇ ਤੁਹਾਨੂੰ ਮਿਲਦੇ ਆ ਤੇ ਤੁਹਾਨੂੰ ਦਿਖਾਉਣੇ ਆ ਕੋਮਲ ਦਾ ਗਿਫਟ, ਕੀ ਕੋਮਲ ਵਾਸਤੇ ਲੈ ਕੇ ਆਉਣੇ ਆ। ਤੇ ਬਾਕੀ ਕੋਮਲ ਵੀ ਲੱਗਦਾ ਵਾਵਾ ਐਕਸਾਈਟ ਆ ਆਪਦੇ ਗਿਫਟ ਵੇਖਣ ਲਈ।
ਸਹੀ ਗੱਲ ਹੈ।
ਤੇ ਹੁਣ ਆਪਾਂ ਪੈਸੇ ਲੈ ਕੇ ਚੱਲੇ ਆ, ਚਲੋ ਬਈ। ਨਹੀਂ ਵੀ ਅੱਗੇ ਤਾਂ ਮੂੰਹ ਬੰਨ ਕੇ ਗਿਆ ਬਾਹਰ ਹੈ, ਤੇ ਹੁਣ ਉਵੇਂ ਤੁਰਿਆ ਆਉਣਾ, ਹੁਣ ਨੀ ਕਾਲਾ ਹੁੰਦਾ।
ਬੰਨਿਆ ਉਹਨੂੰ ਪੁੱਛੋ।
ਜਦੋਂ ਅੱਗੇ ਕਿਹਾ ਇਹਨੂੰ ਵੇਲਾ
ਨਹੀਂ ਬੰਨਿਆ।
ਕੈਮਰੇ 'ਚ ਤਾਂ ਬੜੇ ਨਿਖਰੇ ਪਏ ਜੇ,
ਸੋਹਣੇ ਹੁੰਦੇ।
ਮੁੰਡੇ ਸੋਹਣੇ ਹੁੰਦੇ ਜਾਂਦੇ, ਕੁੜੀਆਂ ਲੈਣੀਆਂ ਇਹਨਾਂ ਨੇ ਸੋਹਣੀਆਂ ਸੋਹਣੀਆਂ ਨਾ।
ਤੇਰਾ ਕੱਛਾ ਕਿੰਨੇ ਚੁੱਕਣਾ ਬਾਥਰੂਮ ਚੋਂ? ਪਰਾਂ ਉਹ ਕੱਛਾ ਐ ਪਿਆ ਜਿਵੇਂ ਕੁੜਾ ਮਰੇ ਬੰਦੇ ਦਾ ਵੀ ਐਵੇਂ ਨੀ ਪਿਆ ਹੁੰਦਾ।
ਹਾਂ, ਨਹਾ ਕੇ ਆ ਗਿਆ ਤੇ ਕਿੰਨੇ ਚੱਕਣਾ ਹੈ ਮਿਸਟਰ ਇੰਡੀਆ। ਇਧਰ ਵੇਖੋ, ਠੁਮਕੇ ਵੇਖੋ ਇਹਦੇ। ਤੇ ਇੱਥੇ ਅਸੀਂ ਪਹੁੰਚ ਗਏ ਸੀ ਮੱਲਾਂ ਵਾਲੇ। ਮੱਲਾਂ ਵਾਲੇ ਪਹੁੰਚ ਕੇ ਮੈਂ ਥੋੜੀ ਜਿਹੀ ਕਲਿੱਪ ਲਈ ਸੀਗੀ, ਜਿਵੇਂ ਸਟਾਰਟਿੰਗ ਜਿੱਥੇ ਬਾਜ਼ਾਰ ਸਟਾਰਟ ਹੁੰਦਾ ਬਾਹਰਲਾ। ਤੇ ਇੱਥੇ ਮੈਂ ਸੋਚਿਆ ਵੀ ਚਲੋ ਦਿਖਾ ਦਈਏ ਵੀ ਅਸੀਂ ਗਏ ਸੀਗੇ। ਬਾਕੀ ਮੈਂ ਵੀਡੀਓ ਕਲਿੱਪਸ ਨਹੀਂ ਲੈ ਸਕੀ ਕਿਉਂਕਿ ਅੰਦਰ ਹਜੇ ਥੋੜੀ ਜਿਹੀ ਝਿਜਕ ਫੀਲ ਹੁੰਦੀ ਆ, ਸ਼ਾਪ ਤੇ ਜਾ ਕੇ ਅਸੀਂ ਵੀਡੀਓ ਨਹੀਂ ਬਣਾਈ ਤੇ ਅਸੀਂ ਜਾਣ ਦੀ ਬਣਾ ਲਈ, ਤੇ ਉਸ ਤੋਂ ਬਾਅਦ ਘਰ ਆ ਕੇ ਜਿਹੜੇ ਗਿਫਟ ਖੋਲੇ ਉਹ ਤੁਹਾਨੂੰ ਦਿਖਾਏ ਆ। ਸੋ ਇਹ ਸਾਡਾ ਛੋਟਾ ਜਿਹਾ ਸ਼ਹਿਰ ਆ, ਨਿੱਕਾ ਜਿਹਾ, ਜਿੱਥੇ ਅਸੀਂ ਨਿੱਕੀਆਂ ਨਿੱਕੀਆਂ ਚੀਜ਼ਾਂ ਆਮ ਤੌਰ ਤੇ ਲੈ ਆਉਂਦੇ ਹਾਂ, ਆਪਦੀ ਜ਼ਰੂਰਤ ਦੀਆਂ ਚੀਜ਼ਾਂ ਸਾਰੀਆਂ ਮਿਲ ਜਾਂਦੀਆਂ। ਤੇ ਹੁਣ ਤਾਂ ਕਾਫੀ ਦੋਨਾਂ ਚਾਰਾਂ ਸਾਈਡਾਂ ਤੇ ਵੱਧ ਗਿਆ ਹੈ। ਤੇ ਇੱਥੇ ਅਸੀਂ ਗਿਫਟ ਲੈ ਲਏ ਆ, ਉਹ ਪਏ ਹੋਏ ਕੋਮਲ ਦੇ ਗਿਫਟ, ਤੇ ਘਰ ਜਾ ਕੇ ਆਪਾਂ ਓਪਨਿੰਗ ਕਰਵਾਉਣੇ ਕੋਮਲ ਤੋਂ। ਤੇ ਜਗਸੀਰ ਗਿਆ ਹੋਇਆ ਹੈ ਮੋਰ। ਸਾਰੇ ਕਹਿੰਦੇ ਅੱਜ ਆਈਸਕ੍ਰੀਮ ਖਾਣੀ ਹੈ, ਸਾਰੇ ਕਹਿੰਦੇ ਕੇਕ ਨਾ ਕੱਟੀਏ ਤੇ ਆਪਾਂ ਮੂੰਹ ਹੀ ਮਿੱਠਾ ਕਰਨਾ, ਆਈਸਕ੍ਰੀਮ ਖਾਂਦੇ ਆ। ਸਾਰਿਆਂ ਦੀ ਫੇਵਰਟ ਆਈਸਕ੍ਰੀਮ ਲੈ ਕੇ ਚੱਲੇ ਆ। ਸੋ ਦੇਖਦੇ ਆ ਹੁਣ, ਉਹ ਜਗਸੀਰ ਆ ਰਿਹਾ, ਪਤਾ ਨਹੀਂ ਮੈਨੂੰ ਲੱਗਦਾ ਮਿਲੀ ਨਹੀਂ ਆਈਸਕ੍ਰੀਮ। ਕੀ ਹੋਇਆ?
ਟੁੱਟੇ ਗਏ ਆ?
ਹਾਂ,
ਟੁੱਟੇ।
ਕਿੰਨੇ ਚਾਹੀਦੇ?
ਸਾਢੇ ਤਿੰਨ ਸੌ। ਇਹ ਇੱਥੇ ਨਾ ਰੱਖੋ ਸਮਾਨ।
ਆਈਸ ਆਈਸਕ੍ਰੀਮ ਆਪਣੀ ਆ ਗਈ ਆ। ਉਹਨੇ ਦਾ ਹੀ ਕੇਕ ਆਉਣਾ ਸੀ, ਉਹਨੇ ਦੀ ਸਾਰਿਆਂ ਦੀ ਆਈਸਕ੍ਰੀਮ ਆ ਗਈ। ਆਈਸਕ੍ਰੀਮ ਸਾਰੇ ਖੁਸ਼ ਹੋ ਕੇ ਖਾਂਦੇ ਆ। ਕੇਕ ਤਾਂ ਮੈਨੂੰ ਵੀ ਪਸੰਦ ਨਹੀਂ ਇੰਨਾ, ਮੈਂ ਖੁਸ਼ ਹੋ ਕੇ ਨਹੀਂ ਖਾਂਦੀ। ਸੋ ਮੈਂ ਤਾਂ ਆਪਦੀ ਹੁਣੇ ਹੀ ਚੱਕ ਲੈਣੀ, ਤੂੰ ਤੂੰ ਘਰੇ ਜਾ ਕੇ ਖਾਈ। ਤੇ ਇਹਦੇ ਵਿੱਚ ਆਪਾਂ ਰੱਖ ਦਿੰਨੇ ਆ, ਇੱਥੇ ਰੱਖ ਦਿੰਨੇ ਆ, ਠੰਡੀ ਰਹੇਗੀ। ਇਹ ਮੇਰੀ ਮੋਸਟ ਫੇਵਰਟ ਆਈਸਕ੍ਰੀਮ ਹੈ। ਸਾਰਾ ਕੁਝ ਛੱਡ ਸਕਦੀ ਪਰ ਮੈਨੂੰ ਆਹ ਛੱਡਣਾ ਬਹੁਤ ਔਖਾ।
ਹਾਂ, ਮੁੜ ਕੇ ਲੀਵਰ ਦੀਆਂ ਦਵਾਈਆਂ ਲੈਣੀਆਂ।
ਨਹੀਂ ਜੀ, ਮੈਂ ਅਨਹੈਲਥੀ ਚੀਜ਼ਾਂ ਜਿਵੇਂ ਓਇਲੀ ਚੀਜ਼ ਜਾਂ ਮੈਦੇ ਵਾਲੀ ਚੀਜ਼ ਉਹ ਬੰਦ ਕੀਤੀ ਹੋਈ ਹੈ, ਇਸ ਕਰਕੇ ਮੈਂ ਕਿਹਾ ਚਲੋ ਇਹ ਆਈਸਕ੍ਰੀਮ ਖਾ ਲੈਂਦੇ ਆ।
ਇਹ ਕਾਹਦੇ ਨਾਲ ਬਣਦੀ ਹੈ ਭਲਾ?
ਇਹ ਤਾਂ ਦੁੱਧ ਦੀ ਬਣਦੀ ਆ, ਚਾਕਲੇਟ ਦੀ ਬਣਦੀ ਆ।
ਇੰਗਰੀਡੀਐਂਟ ਪੜ੍ਹ ਕੇ ਵੇਖਿਆ ਕਦੇ? ਕਾਰਨ ਫਲਾਵਰ ਦੂਜਾ ਤੀਜਾ, ਲਿਵਰ ਨੂੰ ਚੋਕ ਕਰਨਾ ਇਹਨੇ।
ਚੱਲ ਮੈਂ ਇੱਕ ਆਈਸਕ੍ਰੀਮ ਮੈਂ ਕਿਹੜਾ ਇੰਨੀ ਹੀ ਖਾਣੀ ਹੈ। ਜੇ ਆਪਾਂ ਸਮੋਸੇ ਲੈ ਜਾਂਦੇ, ਦੋ ਘੱਟੋ ਘੱਟ ਖਾ ਜਾਣੇ, ਤੇ ਉਹਦੇ ਚ ਪਤਾ ਕਿੰਨੀ ਕੈਲਰੀ ਆ।
ਉਹ ਤਾਂ ਫਿਰ ਪੰਜਾਂ ਸੱਤਾਂ ਦਿਨਾਂ ਚ ਭਜਣੇ ਸੀਗੇ ਤੇ ਲਿਵਰ ਦੀ ਧੀ ਭੈਣ ਇੱਕ ਹੋਣੀ ਸੀ।
ਤੇ ਚਲੋ ਹੁਣ ਆਪਾਂ ਚੱਲੇ ਘਰ ਵਾਪਸ। ਐਪਲ ਤਾਂ ਘਰੇ ਵਾਧੂ ਪਿਆ, ਮੰਮੀ ਨੇ ਕਾਹਤੋਂ ਮੰਗਾਏ ਉਹ?
ਆ ਇੱਧਰ ਕੱਢ ਲਾ।
ਕਿਉਂ
ਆਲਾ ਚੁੱਪ ਕਰਕੇ, ਛਿੱਤਰ ਨਾ ਖਾ ਲਈ ਤੂੰ।
ਹੈ
ਮੈਂ ਬੜੀ ਰੱਜੀ ਜੀ ਅੱਜ।
ਕਿਉਂ ਰੱਜ ਨੂੰ ਚੱਜ ਕੌਣ ਵੀ ਹੈਗਾ ਏ, ਉਹਨੂੰ ਕੌਣ ਦੇ ਦੇ, ਉਹ ਕੌਣ ਮੰਗ, ਤੂੰ ਆਪਦੇ ਲਈ ਕੌਣ ਲੈ ਕੇ ਆਇਆ?
ਆ ਫੜ। ਉੱਪਰ ਜੇ ਉਹ ਲੈ ਗਿਆ ਉਹ। ਹਮ, ਮੈਂ ਉਹਦੇ ਲਈ ਦੋ ਲੈ ਕੇ ਆਇਆ।
ਬੇਈਮਾਨਾ, ਉਹ ਉਹਨਾਂ ਨੂੰ ਦੋ ਦੇਤੇ ਦੋਵੇਂ ਜਾਂ ਖੁਸ਼
ਹੋਰ ਲੈ ਗਏ ਉਹ।
ਖੁਸ਼ ਲੈ ਗਿਆ ਏ।
ਹਰਵਿੰਦਰ ਵਾਸਤੇ। ਤੇ YouTube family ਆ ਅਸੀਂ ਕੀ ਕੀ ਲੈ ਕੇ ਆਏ ਆ। ਮੰਮੀ ਮੈਂ ਆਪਦੇ ਵਾਸਤੇ ਪਾਉਣੀ ਆ।
ਤੇਰੇ ਸੂਟ ਨਾਲ ਦਾ
ਪਿਸਤਾ ਲਈ ਆਈਸਕ੍ਰੀਮ ਉੱਤੇ ਨੇ ਅਸੀਂ ਤਾਂ ਖਾਧੀ ਨੀ, ਮੈਂ ਤਾਂ
ਆ ਤੇ ਰੋਜ਼ ਆਂਦੀ ਪੈਨ ਲਿਆ ਦੋ ਫਰਾਈ। ਤੇ ਆ ਮੈਂ ਨਿੱਕੇ ਪਲਟੇ ਨਹੀਂ ਸੀ ਮੇਰੇ ਕੋਲ, ਤਿੰਨ ਚਾਰ ਹੈਗੇ ਸੀ।
ਉਹਨਾਂ ਘਰੇ ਸਵਾਦ ਨਹੀਂ ਹੋਣੀ। ਦੋਵੇਂ ਜਣੇ ਪਤਾ ਮੂੰਹ ਬਣਾਉਣ ਲੱਗਾ ਸਵਾਦ।
ਜਦੋਂ ਆਇਆ ਗਿਆ ਆਉਂਦਾ ਸੀ ਨਾ ਡਿਨਰ ਸੈੱਟ 'ਚ, ਮੈਂ ਕਿਹਾ ਨਵੇਂ 'ਚ ਹੀ ਰੱਖੂੰਗੀ, ਉਹ ਯੂਜ਼ ਵਾਲੇ 'ਚ ਨਹੀਂ ਰੱਖੂੰਗੀ। ਦੋ ਪੌਣੀਆਂ ਲਿਆਂਦੀਆਂ ਮੈਂ ਆਪਦੇ ਵਾਸਤੇ ਤੇ ਆਹ ਚਮਚੇ। ਤੇ ਹੁਣ ਆਪਾਂ ਆਈਸਕ੍ਰੀਮਾਂ ਤਾਂ ਸਾਰੀਆਂ ਹੋ ਗਈਆਂ ਡਨ। ਤੇ
ਉਹ ਅੰਦਰ ਚਾਕਲੇਟ ਭਰਿਆ ਵੇ।
ਆਹ ਪਤਾ ਨਹੀਂ ਕੀ ਨਾਲ ਸਮਾਨ ਗਿਫਟ ਗੁਫਟ ਦੇਤਾ ਉਹਨਾਂ ਨੇ ਕੋਈ।
ਖੋਲੋ।
ਇਹ ਉਹ ਕਹਿੰਦੇ ਨਾਲ ਤਾਂ ਹੀ ਇੰਨਾ ਸਮਾਨ ਲਿਆ।
ਇਹ ਇਹਦੇ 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 ਨਾਲ ਫ੍ਰੀ ਦਿੱਤਾ,
ਫੜੀ ਜੱਗ ਸਿਰ ਫੜੀ ਖੋਲੀ।
ਪਿਘਲ ਜਾਣੀ
ਇਹਦੇ ਨਾਲ ਫ੍ਰੀ ਦਿੱਤਾ।
ਹਾਂ, ਆ ਸੱਤ ਸੌ ਦੀ ਚੀਜ਼ ਨਾਲ ਫ੍ਰੀ ਮਿਲਿਆ ਆਪਾਂ ਨੂੰ ਇੰਨਾ।
ਉਹ ਕਹਿੰਦੇ ਇੰਨਾ ਮਹਿੰਗਾ ਸਮਾਨ ਲਿਆ ਤੇ ਗੱਲ ਫੇਰ ਤਾਂ ਤੁਹਾਨੂੰ ਗਿਫਟ ਦੇ ਦਿੰਦੇ ਆ।
ਉਹ ਅੱਜ ਬਾਜ਼ਾਰ ਖਾਲੀ ਸੀ ਨਾ, ਗਾਹਕ ਘੱਟ ਸੀ, ਤੇ ਉਹ ਕਹਿੰਦੇ ਵੀ ਚੱਲ ਅੱਜ ਅਸੀਂ ਚੀਜ਼ਾਂ ਵੇਚੀਆਂ ਨਹੀਂ ਇੰਨੀਆਂ।
ਗਿਫਟ ਲੈ ਜਾਓ। ਸਹੀ ਗੱਲ ਆ।
ਐਤਵਾਰ ਸੀ, ਨਹੀਂ ਤਾਂ ਮੈਂ ਸੂਟ ਸਾਟ ਵੀ ਕੋਈ ਵੇਖਣਾ ਸੀ।
ਮੈਨੂੰ ਤੈਨੂੰ ਲੱਗੀ ਏ।
ਦੁਕਾਨਾਂ ਬੰਦ ਸੀ ਸੂਟਾਂ ਵਾਲੀਆਂ ਸਾਰੀਆਂ।
ਮੈਨੂੰ ਝੱਟਾ ਕਰਦੀ।
ਸ਼ੁਕਰ ਹੈ ਦੁਕਾਨਾਂ ਬੰਦ ਸੀ, ਨਹੀਂ ਯੱਬ ਪੈ ਜਾਣੇ।
ਚੱਲ ਲੈ ਭੈਣਾ, ਮੰਮੀ ਆ ਤੇਰੇ ਵੱਲੋਂ ਆ, ਤੇ ਤੂੰ ਵੀ ਦੇ ਕੋਮਲ ਨੂੰ ਗਿਫਟ।
ਕੋਮਲ ਦੇ।
ਚਲੋ ਵੀ।
ਤੁਸੀਂ ਐਵੇਂ ਇੰਨੇ ਚੱਕ ਲਿਆ, ਇੱਕ ਹੀ ਲੈ ਆਉਣਾ ਸੀ।
ਨਹੀਂ ਜੀ, ਇਹ ਮੇਰੇ ਵੱਲੋਂ।
Thank you.
ਲਓ ਵੀ।
ਇਹਨੂੰ ਇੱ-
ਵੱਡਾ ਸਾਰਾ thank you ਕਰ।
ਵੱਡਾ ਸਾਰਾ thank you.
ਇਹਨੂੰ ਇੱਜ਼ਤ ਰਾਸ ਨਹੀਂ ਆਉਂਦੀ, ਚਪੇੜਾ ਮਾਰੋ ਇਹਦੇ।
ਚੱਲ ਮੰਮੀ ਤੂੰ ਵੀ ਦੇ।
ਜ਼ਿਆਦਾ ਨਾ ਬੋਲ ਤੂੰ, ਅੱਜ ਮੇਰਾ ਦੇ।
ਮੈਂ ਡੱਬਾ ਹੀ
ਲੰਘ ਗਿਆ ਉਹ।
ਅੱਜ ਵੀ ਮੇਰਾ ਹੀ ਏ।
ਆ ਮਾਰ ਮੂੰਹ ਤੇ।
ਤੇ ਕੱਲ ਵੀ ਚਪੇੜਾ ਪੈ ਗਈਆਂ ਸੀ, ਅੱਜ ਵੀ ਪੈ ਜਾਣੀਆਂ।
ਰੋਜ਼ ਮੇਰਾ ਏ।
ਹਜੇ ਤਾਂ ਇੱਕ ਦਿਨ ਦੀ ਹੋਈ ਆ।
ਸਹੀ ਹੈ ਜੀ, ਤੂੰ ਫੜੀ। ਤੈਨੂੰ ਮੌਜਾਂ ਬਣ ਗਈਆਂ ਹੁਣ ਜਦ ਤੂੰ ਐਸ਼ ਲੁੱਟ।
ਇੱਕ ਚੱਕੀ ਉਧਰ, ਇੱਕ ਚੱਕੀ ਉਧਰ।
ਦੋ ਦੋ।
Thank you.
ਰਹਿਣੀ ਨਾ ਐਡੀ ਕੀ ਆ ਤੂੰ।
ਇੱਧਰ ਗਿਫਟ ਆਈ ਤਾਂ ਗਿਫਟ ਤੇ ਗਿਫਟ ਮਿਲ ਰਿਹਾ।
ਹੂੰ।
ਸਹੀ ਗੱਲ ਏ।
ਹਜੇ ਮੈਨੂੰ ਚੇਤਾ ਭੁੱਲ ਗਿਆ, ਜਗਦੀਸ਼ ਵਾਲੇ ਪੈਸੇ ਵੀ ਲੈ ਜਾਣੇ ਸੀ, ਤੈਨੂੰ ਉਹਦਾ ਵੀ ਗਿਫਟ ਹੀ ਲਿਆ ਕੇ ਦੇਣਾ ਸੀ, ਨਾਲੇ ਯਾਦਗਿਰੀ ਬਣ ਜਾਣੀ।
ਸਹੀ ਗੱਲ ਏ।
ਮੇਰੇ ਲੋ ਗਿਫਟ ਰੁਕ ਜਾ ਅਜੇ।
ਸਹੀ ਗੱਲ ਏ।
ਚਪੇੜਾ ਲਾ।
ਉਹ ਹਾਂ,
ਚਪੇੜਾ ਵਾਲਾ।
ਮੈਨੂੰ ਪਤਾ ਹੈ ਦਿਲੋਂ ਤਾਂ ਮੈਨੂੰ ਰੋਜ਼ ਉਹ ਮੈਨੂੰ ਰੋਜ਼ ਮਿਲਦਾ ਏ।
ਨਹੀਂ ਨਹੀਂ, ਬੂਟ ਬੂਟ।
ਚੱਲ ਹੁਣ ਆਪਾਂ ਖਿਲਾ ਕੇ ਵੇਖਾਂਗੇ, ਪਹਿਲਾਂ ਆਈਸਕ੍ਰੀਮ ਖਾ ਲਓ ਤੁਸੀਂ।
ਕੋਮਲ, ਤੂੰ ਤਾਂ ਕੀ ਖਾਣੀ, ਰਹਿਣ ਹੀ ਦੇ ਜਾ।
ਇਹ ਫਲੈਸ਼ ਜੀ ਉੱਥੇ ਚਾਨਣ ਜਿਹਾ ਮੈਨੂੰ ਲੱਗਦਾ।
ਇਧਰ ਵੱਡੀ ਲਾਈਟ।
ਤੇ ਹੁਣ ਹੋ ਰਹੀ ਗਿਫਟ ਦੀ ਓਪਨਿੰਗ। ਬੰਦ ਕਰੀ ਖੋ ਜਗ ਸਿਰ ਆ ਆਪਦਾ ਫੋਨ ਬੰਦ ਕਰ।
ਹੂੰ।
ਅਸੀਂ ਗਿਫਟ ਦੀ ਓਪਨਿੰਗ ਕਰਨ ਜਾ ਰਹੇ ਹਾਂ। ਤੇ ਸਭ ਤੋਂ ਪਹਿਲਾਂ ਕੋਮਲ ਖੋਲ ਰਹੀ ਆ ਗਿਫਟ ਨਾਨੀ
ਨਾਨੀ।
ਨਾਨੀ ਵਾਲਾ।
ਵਾਲਾ। ਹਾਂ, ਤੇ ਦੇਖਦੇ ਆ ਵਿੱਚੋਂ ਕੀ ਨਿਕਲਦਾ। ਸਾਨੂੰ ਤਾਂ ਪਤਾ ਹੈ, ਕੋਮਲ ਨੂੰ ਨਹੀਂ ਪਤਾ, ਜਿਹਨੇ ਦਿੱਤਾ ਉਹਨੂੰ ਵੀ ਨਹੀਂ ਪਤਾ, ਕਿਉਂਕਿ ਇਹ ਲੈ ਕੇ ਅਸੀਂ ਆਏ ਹਾਂ।
ਸਹੀ ਗੱਲ ਹੈ। ਹਾਂਜੀ।
ਬਸ ਮੰਮੀ ਕਹਿੰਦੀ ਲੈ ਆਓ।
ਤੈਨੂੰ ਵੀ ਐਕਸਾਈਟਮੈਂਟ ਹੈਗੀ।
ਪੂਰੀ। ਜਲਦੀ ਜਲਦੀ ਖੋਲੋ ਬੱਚਾ।
ਬਹੁਤ ਸੋਹਣੀ ਪੈਕਿੰਗ ਕਰਾਤੀ ਉਹਨਾਂ ਨੇ ਆਪੇ ਹੀ ਦਵਾ ਦਵਾ।
ਸਹੀ ਗੱਲ ਆ।
ਅਸੀਂ ਪਹਿਲਾਂ ਪਸੰਦ ਕੀਤਾ, ਉਹਨਾਂ ਨੇ ਪਹਿਲਾਂ ਪੈਕ ਕਰਾਤਾ, ਦੂਜਾ ਪਸੰਦ ਕੀਤਾ, ਦੂਜਾ ਨਾਲ ਨਾਲ ਹੀ ਕਰਾਈ ਗਏ।
ਅੱਛਾ, ਤਾਂ ਹੀ ਤਾਂ ਕੀ
ਪਾੜ ਹੀ ਗਿਆ ਲਫਾਫਾ ਵਿਚਾਰਾ।
ਉਹਦਾ ਪਾੜਨ ਨੂੰ ਜੀ ਨਹੀਂ ਕਰਦਾ ਕੋਮਲ ਦਾ, ਹਨਾ?
ਆਹ ਮਗਰੋਂ
ਕੋਮਲ ਆਂਦੀ ਹੋਣੀ ਪੈਕਿੰਗ ਪੇਪਰ ਵੀ ਬਚਾ ਹੀ ਲਵਾਂ ਨਾ,
ਮਗਰਲੇ ਪਾਸੇ ਖੋਲ।
ਸਹੀ ਗੱਲ ਏ।
ਆਪਾਂ ਇਹਦਾ ਕੁਝ ਗਿਫਟ ਬਣਾ ਲਾਂਗੇ
ਆਵੇ
ਸਹੀ ਗੱਲ, ਆਪਣੇ ਕੰਮ ਆਊਗਾ ਭਲਕੇ।
ਕੋਈ ਆਈ। ਹਾਂ ਸੱਚ ਕੁੜੇ, ਕੁਲਫੀਆਂ ਦੇ ਜਿਹੜੇ ਆ ਨਹੀਂ ਸੀ ਸੁੱਟਣੇ, ਡਸਟਬਿਨ ਚੋਂ ਕੱਢਣੇ ਪੈਣੇ ਹੁਣ।
ਆਵੇ, ਕੱਢ ਲਾਂਗੇ ਕੱਲੇ ਜਿਹੜੇ ਕੁਲਫੀਆਂ ਕੁਲਫੀਆਂ।
ਮੇਰਾ ਇਰਾਦਾ ਉਹਦਾ ਵੀ ਕੁਝ ਬਣਾਉ ਹੁਣ, ਮੈਂ ਕਿਹਾ ਜੋੜਿਆ ਕਰਾਂਗੇ।
ਅੱਛਾ, ਮੈਂ ਕਿਹਾ ਕਿਤੇ ਵੈਸੇ ਹੀ।
ਸੀਮਾ ਨੇ ਕਿਹਾ ਸੀ ਮੈਨੂੰ।
ਨਹੀਂ ਉਹਦਾ ਕੁਝ ਬਣਾਵਾਂਗੇ, ਸੋਚਿਆ ਸੀ ਮੈਂ ਇੱਕ ਦਿਨ।
ਚਲੋ ਵੀ ਫਾਈਨਲੀ ਇਹਨੇ
ਫਾਈਨਲੀ ਫਾਈਨਲੀ ਇਹ ਹੁਣ ਤਾਂ ਪਤਾ ਲੱਗ ਹੀ ਗਿਆ। ਦੱਸ ਕੋਮਲ ਕੀ ਆ?
ਇਹਨੇ ਕੱਪ ਸਟੀਲ ਵਾਲੇ,
ਹਾਂ, ਤੇ ਵਿੱਚ ਚਾਹ ਨਾਲ ਭਰੇ ਹੋਏ।
ਵਿੱਚ ਚਾਹ ਵੀ ਹੈਗੀ ਏ।
ਹੋਰ ਧਿਆਨ ਨਾਲ ਖੋਲੀ, ਚਾਹ ਡੁੱਲ ਨਾ ਜਾਵੇ।
ਡੋਲ ਨਾ ਦੇ।
ਇਹ ਤੇਰਾ ਦਾਜ ਇਕੱਠਾ ਕਰਨ ਡਏ ਸੀ ਹਨਾ, ਛੇਤੀ ਛੇਤੀ ਵਿਆਹ ਧਰਾ ਆਪਦਾ।
ਵਾਓ। ਅੱਛਾ, ਇਹ ਮੇਰੇ ਵਿਆਹ ਦੀ ਤਿਆਰੀ ਆ।
ਯੈਸ।
ਅਸੀਂ ਤਾਂ ਸੋਚ ਲਿਆ ਸੀ।
ਇੱਧਰ
ਹੋਰ ਕਿ
ਹਾਂ,
ਵੇਖੋ ਜੀ ਕੱਪ।
ਹੈ, ਹੋਰ ਕਿਤੇ ਥੋੜੀ ਘਰੇ ਜਾ ਕੇ ਲਾ।
ਖੋਲ ਕੇ ਲਿਫਾਫੇ ਚੋਂ ਕੱਢੀ, ਬਹੁਤ ਹੀ ਪਿਆਰਾ ਬਣਿਆ ਹੋਇਆ।
ਵਾਓ, ਕਿੰਨਾ ਸੋਹਣਾ।
ਕਿੰਨਾ ਸੋਹਣਾ ਦੇਖੋ, ਡਿਜ਼ਾਈਨ ਬਹੁਤ ਪਿਆਰਾ ਨਾ।
ਹਮ।
ਹੂੰ।
ਸਹੀ ਗੱਲ ਏ। ਜਿੱਦਣ ਪਹਿਲੇ ਦਿਨ ਕੱਢੇ, ਮੇਰੀ ਸੱਸ ਦੀਆਂ ਅੱਖਾਂ 'ਚ
ਸਿਆਲਾਂ ਨੂੰ ਕਿੱਡੇ ਸੋਹਣੇ ਲੱਗਣਗੇ ਲਿਆਂਦੇ ਨੇ।
ਹੂੰ।
ਵੱਜਣਗੇ।
ਸੱਸ ਨੂੰ ਚਾਹ ਪਾ ਕੇ ਦੇਣੀ ਇਹਨੇ।
ਸੱਚੀ, ਉਹਦੀ ਅੱਖਾਂ 'ਚ ਮਾਰਨੇ, ਇੱਧਰ ਵੇਖੋ, ਚਾਹ ਚਾਹ ਪੀਓ।
ਹਾਂ ਚੱਲ,
ਤੂੰ ਸਗੋਂ ਜਾਣ ਜਾਣ ਕਿਆ ਮੰਮੀ ਜੀ, ਮੰਮੀ ਜੀ ਕੱਪ ਲੈ।
ਇਹਨੇ ਜਾਣ ਜਾਣ ਕੇ ਕੀਤਾ।
ਸਹੀ ਗੱਲ ਏ। ਨਹੀਂ, ਬਹੁਤ ਸੋਹਣਾ ਗਿਫਟ।
ਆਂਦੀ ਨਹੀਂ, ਬਹੁਤ ਸੋਹਣਾ।
ਨਹੀਂ,
ਨਹੀਂ, ਬਹੁਤ ਸੋਹਣਾ ਵੇਲਾ ਮੰਮੀ।
ਨਹੀਂ ਨਹੀਂ, ਬਹੁਤ ਸੋਹਣਾ, ਬਹੁਤ
ਨਹੀਂ,
ਬੱਕਰੀ ਇਹ
ਸੋਹਣਾ।
ਬਹੁਤ ਸੋਹਣਾ।
ਜਾਨੋਂ ਗਈ, ਖਾਣ ਵਾਲੇ ਸਵਾਦ ਨਹੀਂ ਪਾਇਆ।
ਆ ਵੇਲੇ ਜਾਂਦੀ ਨੇ, ਆਂਦੀ ਨਹੀਂ।
ਵੇਖੋ ਜੀ ਵੇਖੋ, ਛੇ ਕੱਪ ਨੇ ਆਪਣੇ।
ਨਹੀਂ ਨਹੀਂ, ਬਾਹਲਾ ਨਹੀਂ ਫਿਰ ਹਨਾ।
ਹਾਂਜੀ,
ਉਹੀ ਤਾਂ ਮੈਂ ਕਿਹਾ ਚਾਹ ਪਾਈ ਹੋਈ ਆ, ਕਿਤੇ ਡੋਲ ਨਾ ਦੇਈਂ, ਧਿਆਨ ਨਾ ਖੋਲੀ।
ਧਿਆਨ ਨਾਲ, ਸਹੀ ਗੱਲ ਏ।
ਕੱਪ ਭਰੇ ਵੇਖ, ਹੁਣ ਆਹ ਵੇਖੋ ਕੀ ਭਰੇ।
ਇਹ ਤਾਂ ਤੇਰਾ ਸੱਚੀ ਦਾਜ ਦਾ ਹੀ ਆ ਵੀ ਉੱਤੇ ਲਿਖਿਆ ਵੀ ਹੋਇਆ ਵੀ ਕੁੜੀਆਂ ਦੇ ਦਾਜ ਵਾਸਤੇ ਸਪੈਸ਼ਲ ਗਿਫਟ,
ਦਾਜ ਤੇ ਵਰੀ।
ਅੱਛਾ, ਮਤਲਬ ਤੁਸੀਂ ਪੂਰੀ ਤਿਆਰੀ ਕੀਤੀ ਹੋਈ ਹੈ।
ਦਾਜ ਐਂਡ ਵਰੀ। ਹੋਰ ਅਸੀਂ ਆਖਿਆ ਛੇਤੀ ਛੇਤੀ ਚ ਸਮਾਨ ਇਕੱਠਾ ਕਰਾਂਗੇ, ਇਹਨੂੰ ਕੋਈ ਸ਼ਰਮ ਆਊਗੀ, ਵਿਆਹ ਕਰਾ ਲੇਗੀ ਛੇਤੀ।
ਬਸ ਮੁੰਡਾ ਹੀ ਨਹੀਂ ਲੱਭਦਾ। ਹੁਣ ਵੀ ਕਹਿੰਦੇ ਤੇ ਵਿਆਹ ਦੀ ਤਾਂ ਪੂਰੀ ਤਿਆਰੀ ਏ ਡੀਜੇ
ਸਹੀ ਗੱਲ ਹੈ।
ਤੇਰੀ ਮੰਮੀ ਨੂੰ ਵੀ ਮਾੜਾ ਮੋਟਾ ਹੋ ਗਿਆ ਵੀ ਲੈ ਕੁੜੀ ਮੇਰੀ ਮੁਟਿਆਰ ਹੋ ਗਈ ਹੈ ਨਾ।
ਕੋਲ।
ਸਹੀ ਗੱਲ ਹੈ। ਖਰੇ ਗਿਫਟ ਵੇਖ ਕੇ ਹੀ ਕਹਿ ਦੇ ਚੱਲ ਹੁਣ ਵਿਆਹ ਕਰ ਲਈਏ।
ਕੋਮਲ ਵੇਖ ਕਿੱਡੀ ਕਾਹਲੀ ਜੀਤੂ।
ਹੂੰ, ਤਾਂ ਹੀ ਇਹਨੇ ਗਿਫਟ ਲਏ।
ਹਾਂ, ਕੋਮਲ ਨੂੰ ਤਾਂ ਪੂਰੀ, ਕੋਮਲ ਆਪਦੇ ਹਿਸਾਬ ਨਾਲ ਹਾਂ ਲੇਟ ਹੋਈ ਪਈ ਆ।
ਤਾਂ ਹੀ ਗਿਫਟ ਲਏ। ਉਹਨੇ ਸਵਾਲ ਪਾਇਆ ਗਿਫਟ ਵੇਖ ਕੇ ਵਿਆਹ ਕਰ ਦੋ।
ਨਹੀਂ ਨਹੀਂ, ਆ ਤੇ ਐਲਬਮ ਲੱਗਣ ਦੀ ਮੈਨੂੰ ਵਿੱਚੋਂ।
ਤੇਰੇ ਵਿਆਹ ਦੀ ਐਲਬਮ ਵਾ, ਤਾਂ ਹੀ ਪਹਿਲਾਂ ਹੀ ਲੈ ਲਈ ਅਸੀਂ ਐਲਬਮ।
ਆਹੋ, ਤੇਰੇ ਵਿਆਹ ਦੀ ਬਣਾਈ।
ਦੇਖੋ ਗਾਇਜ਼, ਅਸੀਂ ਐਲਬਮ ਇਹਦੇ ਵਿਆਹ ਦੀ ਪ੍ਰੀ ਵੈਡਿੰਗ ਦੀ ਤਿਆਰੀ ਕਰ ਲਈ ਅਸੀਂ।
ਇਹ ਤਾਂ ਤੂੰ ਮੈਨੂੰ ਐਲਬਮ ਵੇਖ ਕੇ ਪਤਾ ਲੱਗ ਗਿਆ ਕੀ ਹੈ ਇਹਦੇ।
ਬਿਨਾਂ ਲਾੜੇ ਤੋਂ।
ਇਹਦੇ ਚ ਤੂੰ ਫੋਟੋਆਂ ਲਾ ਕੇ ਰੱਖੀ ਭੈਣ।
ਪਹਿਲੇ ਕੀਤੀ ਸੀ ਇਹਨੇ ਪ੍ਰੀ ਵੈਡਿੰਗ।
ਇਹ ਇਹ ਤਾਂ ਮੈਨੂੰ ਪਤਾ ਲੱਗ ਗਿਆ ਇਹਦੇ ਵਿੱਚ ਕੀ।
ਹੂੰ,
ਤੈਨੂੰ ਭਾਵੇਂ ਨਾ ਲੱਗਾ।
ਮੈਨੂੰ ਨਹੀਂ ਪਤਾ ਲੱਗਾ ਵੈਸੇ ਸੱਚੀ।
ਤੇਰਾ ਦਿਮਾਗ ਹੀ ਨਹੀਂ ਹੈਗਾ।
ਜਿੱਤੋਂ ਤੈਨੂੰ ਪਤਾ ਲੱਗ ਜਿੱਤੋਂ ਲੱਗ।
ਸ਼ੱਕ ਜਿਹਾ ਪੈਂਦਾ ਜੇ ਉਹ ਹੋਊਗਾ ਜਦੋਂ ਖੁੱਲੇਗਾ ਫਿਰ ਪਤਾ ਲੱਗ ਜੂ।
ਚਲੋ ਬਈ, ਚਲੋ ਬਈ, ਜਲਦੀ।
ਛੇਤੀ ਛੇਤੀ।
ਇਹਦਾ ਧਿਆਨ ਤਾਂ ਵਿਆਹ 'ਚ ਨਾ, ਇਹਨੂੰ ਕਿੱਥੋਂ ਪਤਾ ਲੱਗੇਗਾ।
ਹਾਂ, ਨਹੀਂ, ਇਹ ਐਲਬਮ ਬਣੀ ਹੋਈ ਤੇ ਇਹਦੇ ਚ ਫੋਟੋਆਂ ਲੱਗਣਗੀਆਂ,
ਹਾਂ।
ਹਮ।
ਜਿਵੇਂ ਆਪਦੀ ਪ੍ਰੀ ਵੈਡਿੰਗ ਦੀਆਂ ਲਾ ਸਕਦੀ ਹੈ।
ਨਹੀਂ, ਵਾਓ, ਕਿੰਨਾ ਸੋਹਣਾ।
ਖੋਲ।
ਮੈਨੂੰ ਪਹਿਲਾਂ ਪਤਾ ਲੱਗ
ਇਹ
ਮੈਨੂੰ ਵੀ ਪਤਾ ਲੱਗ ਗਿਆ ਸੀ, ਮੈਂ ਕਿਹਾ ਆਪਣੇ ਰਹਿਣ।
ਗਿਆ ਹੈ। ਹਮ।
ਸੇਮ ਵੀ ਦਿੰਦੇ ਸੀ ਉਹਦੇ ਨਾਲ ਦਾ ਡਿੱਟੋ। ਮੈਂ ਕਿਹਾ ਨਹੀਂ, ਅਸੀਂ ਸੇਮ ਨਹੀਂ ਲਿਜਾਣਾ, ਵੇਖ ਕੇ ਬੋਰ ਬੋਰ ਹੋ ਜਾਂਗੇ ਅਸੀਂ।
ਆ ਹੁਣ ਐਵੇਂ ਆਉਂਦੇ ਹੁੰਦੇ ਨਾ, ਮੈਂ ਵੇਖੀ, ਮੈਨੂੰ ਚੇਤਾ ਆ ਗਿਆ।
ਵਾਓ, ਵੇਖੋ ਵੀ ਮੇਰਾ ਗਿਫਟ।
ਇਹ ਆ ਜੱਗ ਤੇ ਨਾਲ ਕੱਪ ਗਲਾਸ।
ਕੋਮਲ, ਜੇ ਤੈਨੂੰ ਲੈਣ ਗਏ ਆ ਜੱਗ ਗਲਾਸ ਰੱਖਣੀ।
ਠੀਕ ਹੈ।
ਜਿੰਨਾ ਚ ਪਾਣੀ ਨਾ ਦਿੱਤਾ ਜੇ ਤੂੰ ਹੋਰ ਕੋਈ ਗਲਾਸ ਲਾ ਕੇ ਮੈਨੂੰ ਗਲਾਸ ਨਾਲ
ਗਲਾਸ ਬੜੇ ਸੋਹਣੇ ਬਣੇ ਹੋਏ। ਇਹ ਚੀਜ਼ ਆ ਤੇਰੀ ਕਦੇ ਵੀ ਨਾ ਮਰਨ ਵਾਲੀ। ਮੈਂ ਕਿਹਾ ਕੱਚ ਦਾ ਤਾਂ ਚਲੋ ਮੌਕੇ ਤੇ ਬੰਦਾ ਖਰੀਦ ਲੈਂਦਾ ਹਨਾ, ਇਹ ਚੀਜ਼ਾਂ ਵੀ ਹੁਣ ਸੰਭਾਲ ਕੇ ਵੀ ਰੱਖ ਛੱਡੇਂਗੀ, ਪਰ
ਹਾਂਜੀ, ਖਰੀਦ ਲੈਂਦਾ, ਸਹੀ ਗੱਲ ਆ।
ਇਹ ਕਦੀ ਖਰਾਬ ਨਹੀਂ ਹੋਣ ਵਾਲੀ।
ਆਪਦੀ ਮੰਮੀ ਨੂੰ ਨਾ ਕਦੇ ਕੱਢਣੀਆਂ ਨਹੀਂ ਇਹ ਯੂਜ਼।
ਇਹ ਮੈਂ ਇੱਥੇ ਹੀ ਰੱਖ ਕੇ ਜਾ, ਇੱਕ ਵਾਰੀ ਵਿਖਾ ਕੇ ਫਿਰ ਮੈਂ ਇੱਥੇ ਹੀ ਸਾਂਭ ਦੇਣੇ।
ਹਾਂ, ਮੇਰੇ ਕੋਲ ਹੀ ਸਾਂਭਦੀ।
ਤੂੰ ਰੋਜ਼ ਪਾਰਲਰ ਲੈ ਆਇਆ ਕਰ।
ਮੈਂ ਕਿਹਾ ਰੋਜ਼ ਪਾਰਲਰ ਲੈ ਜਾ ਕਰ, ਸ਼ਾਮ ਨੂੰ ਘਰੇ ਲੈ ਜਾ ਕਰ।
ਸਹੀ ਗੱਲ।
ਸ਼ਾਮ ਨੂੰ ਘਰੇ।
ਕਿਵੇਂ ਦਾ ਲੱਗਿਆ ਕੋਮਲ ਗਿਫਟ?
ਮੈਨੂੰ ਤਾਂ ਬਹੁਤ ਜ਼ਿਆਦਾ ਪਸੰਦ ਆਏ, ਬਹੁਤ ਵਧੀਆ।
ਸਹੀ ਗੱਲ, ਅਸੀਂ ਤੇਰੇ ਭਵਿੱਖ ਬਾਰੇ ਸੋਚ ਕੇ ਲਏ ਆ। ਅਸੀਂ ਆਖਿਆ ਹੁਣ ਤਾਂ
ਸਹੀ ਗੱਲ ਏ।
ਕੁੜੀ ਸ਼ਰਮ ਹੀ ਕਰ ਲੈ ਮਾਸਾ ਭਰਾ।
ਨਹੀਂ, ਐਨਕਾਂ ਦਾ ਕੀ ਫਾਇਦਾ ਦੂਜੇ ਹੈ ਕਿ ਦੇਣ ਨੂੰ।
ਛੇਤੀ ਜਾਵੇ। ਹਾਂ, ਨਹੀਂ, ਕੱਚ ਦਾ
ਸਹੀ ਗੱਲ।
ਦੂਜਾ
ਨਹੀਂ, ਆ
ਵੈਸੇ ਹੀ।
ਇਹਨਾਂ ਨੂੰ ਕੇਕ ਵੀ ਲਿਆਵਾਂਗੇ, ਲਿਆ ਕੇ
ਤਾਂ
ਹਾਂ,
ਖਾਣਾ ਕੀ ਫਾਇਦਾ।
ਹੂੰ ਮੈਂ ਕਿਹਾ ਉਹੀ ਨਾ,
ਆ ਤਾਂ ਬਹੁਤ ਸੋਹਣਾ।
ਚੀਜ਼ ਵਰਤੋਂ 'ਚ ਹੀ ਫਾਇਦਾ ਹੈ।
ਚੱਲ ਮੂੰਹ ਮਿੱਠਾ ਕਰ ਲਿਆ, ਕੁ- ਕੁਲਫੀਆਂ ਨਾ ਕਰ ਲਿਆ।
ਨਾਲੇ ਫਾਇਦਾ ਹੀ ਉਹ
ਤੇ
ਵੇਖੋ, ਇਹਦੀ ਪੈਕਿੰਗ ਹੀ ਬੜੀ ਘੈਂਟ ਹੋਈ ਹੋਈ ਹਨਾ।
ਚੀਜ਼ ਦਾ, ਨਾਲੇ ਅਗਲਾ ਵਰਤੇ, ਨਾਲੇ ਯਾਦ ਕਰੇ।
ਪੈਕਿੰਗ ਬਹੁਤ ਸੋਹਣੀ ਆ, ਸਪੈਸ਼ਲੀ ਇਹ ਆ ਵੀ ਆਪਾਂ ਬੈੱਡ 'ਚ ਰੱਖ ਦਈਏ ਇਹਨਾਂ ਨੂੰ, ਕੋਈ ਹਾਰਮ ਨਹੀਂ ਹੋਊਗਾ, ਆਪਦਾ ਸੰਭੇ ਰਹਿਣਗੇ।
ਬਹੁਤ ਸੋਹਣੀ। ਸਹੀ ਗੱਲ ਆ। ਜਿਵੇਂ ਮਰਜ਼ੀ, ਨਾਲੇ ਆਪਾਂ ਨੂੰ ਪਤਾ ਹੋਊਗਾ ਵੀ ਆਪਾਂ।
ਨਾਲੇ ਚੇਤਾ ਆਉਂਦਾ ਦਿੱਤਾ ਕਿ ਨਹੀਂ।
ਹਾਂ, ਸਹੀ ਗੱਲ।
ਉਹ ਸੂਟ ਤੁਸੀਂ ਉਦੋਂ ਦਿੱਤੇ ਤੇ ਮੈਂ ਜਦੋਂ ਪੰਮੀ ਨੇ ਸਕੂਲੇ ਪਾ ਕੇ ਜਾਵਾਂ, ਮੈਂ ਕਹਿੰਨੀ ਨੀ ਮੈਨੂੰ ਚੇਤਾ ਆਇਆ ਦੀਦੀ ਨੇ ਸੂਟ ਦਿੱਤਾ ਸੀ, ਦੀਦੀ ਦਾ ਸੂਟ।
ਠੀਕ, ਇਹੀ ਤਾਂ ਪਿਆਰ ਹੁੰਦਾ ਹਨਾ।
ਸਹੀ ਗੱਲ ਏ।
ਤੇ ਬਸ ਇੰਨਾ ਵੀ ਮੈਂ ਮੈਨੂੰ ਇਹ ਵੀ ਯਾਦ ਕਰਿਆ ਕਰੀ, ਸਹੁਰੇ
ਬੀਬੀ ਨੇ ਦਿੱਤਾ ਸੀ ਇੱਕ ਵਾਰੀ, ਮੈਂ ਕਿਹਾ ਮਾਸੀ ਦੀ
ਸਹੀ ਗੱਲ ਏ।
ਬੈਠੀ ਜਦੋਂ ਪ੍ਰਾਹੁਣੇ ਆਇਆ ਕਰਨਗੇ, ਕੱਢਿਆ ਕਰੀ ਤਾਂ ਕਰੀ ਮੇਰੀ ਆਂਟੀ ਨੇ ਦਿੱਤਾ ਸੀ ਗਿਫਟ।
ਆਈਆਂ ਤੇ ਇੱਕ ਦੇ ਪਲਾਸਟਿਕ ਦੇ ਵਿੱਚ ਕਰਦੇ ਸਾਡੇ ਰੋਜੀ ਦੇ ਗਲਾਸ ਬਾਬੇ ਦੇ,
ਸਹੀ ਗੱਲ ਆ ਵੀ ਮੈਨੂੰ ਗਿਫਟ
ਹੂੰ।
ਤੇ ਉਹ ਕਹਿੰਦੀ ਜਦੋਂ ਉਹ
ਮਿਲੇ ਸੀ।
ਸਹੀ ਗੱਲ ਆ।
ਕੱਢਦੀ ਮਾਸੀ ਮੈਂ ਉਦੋਂ ਯਾਦ ਕਰਦੀ ਤੇ।
ਆਹੋ, ਐਵੇਂ ਹੀ ਉਹੀ ਮੈਂ ਜਦੋਂ ਕੱਢ।
ਸੱਚੀ ਬਹੁਤ।